ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਸ ਕਉ ਜੋ ਭਲਾ ਕਹਾਵੈ, ਤਿਸੈ ਭਲਾਈ ਨਿਕਟ ਨਾ ਆਵੈ। ਸਤਿਗੁਰੂ ਜੀ ਗੁਰਬਾਣੀ ਵਿੱਚ ਨਿਯਮ ਦੱਸਦੇ ਨੇ, ਜੇ ਕੋਈ ਮਨੁੱਖ ਆਪਣੇ ਆਪ ਨੂੰ ਚੰਗਾ ਅਖਵਾਉਣਾ ਚਾਹੇ ਤੇ ਉਹਨੂੰ ਕੋਈ ਚੰਗਾ ਨਹੀਂ ਕਹਿੰਦਾ, ਭਾਵੇਂ ਉਹ ਜਿੰਨੇ ਮਰਜ਼ੀ ਚੰਗਿਆਈ ਵਾਲੇ ਕਰਮ ਕਰੇ। ਇਹਦਾ ਜਵਾਬ ਅਗਲੀ ਪੰਕਤੀ ਵਿੱਚ ਦਿੰਦੇ ਨੇ, ਜੇ ਸੋਭਾ ਕੋ ਕਰੇ ਭਲੀ ਕਰਨੀ। ਮਨੁੱਖ ਆਪਣੇ ਆਪ ਨੂੰ ਚੰਗਾ ਅਖਵਾਉਣ ਲਈ, ਵਡਿਆਈ ਪ੍ਰਾਪਤ ਕਰਨ ਲਈ, ਸੋਭਾ ਵਾਸਤੇ ਬਹੁਤ ਚੰਗੇ ਚੰਗੇ ਕਰਮ ਕਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਇਸ ਤਰ੍ਹਾਂ ਸੋਭਾ ਨਹੀਂ ਮਿਲਣੀ। ਸੋਭਾ ਮਿਲਣ ਦਾ ਇੱਕ ਹੀ ਤਰੀਕਾ ਹੈ, ਉਹ ਹੈ ਸਾ ਸੋਭਾ ਭਜ ਹਰਿ ਕੀ ਸਰਣੀ। ਜੇ ਪਰਮਾਤਮਾ ਦੇ ਚਰਨੀਂ ਲੱਗ ਜਾਈਏ, ਸ਼ਰਨ ਵਿੱਚ ਆ ਜਾਈਏ, ਉਹਨੂੰ ਯਾਦ ਕਰੀਏ, ਤੇ ਫਿਰ ਕੁਝ ਨਾ ਵੀ ਕਰੀਏ ਤਾਂ ਵੀ ਸੋਭਾ ਮਿਲਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਜੇ ਪ੍ਰਭੂ ਦੇ ਨਾਲੋਂ ਟੁੱਟੇ ਹੋਏ ਤੇ ਜਿੰਨੇ ਮਰਜ਼ੀ ਭਲੇ ਆਏ ਕੰਮ ਕਰਮ ਕਰਦੇ ਰਹੀਏ, ਤੇ ਫਿਰ ਉਹ ਸੋਭਾ ਨਹੀਂ ਮਿਲਣੀ। ਜੇ ਥੋੜ੍ਹੀ ਬਹੁਤੀ ਮਿਲੇਗੀ ਤੇ ਉਹ ਵੀ ਓਪਰੀ ਓਪਰੀ ਹੋਵੇਗੀ, ਕਿਉਂਕਿ ਗੁਰੂ ਵੱਲੋਂ, ਪਰਮਾਤਮਾ ਵੱਲੋਂ ਜੇ ਸੋਭਾ ਨਹੀਂ ਮਿਲਦੀ ਤੇ ਉਹ ਦੁਨੀਆ ਦੀਆਂ ਜਿਹੜੀਆਂ ਵਡਿਆਈਆਂ ਅੱਗੀਂ ਸੇਤੀ ਜਾਲ। ਗੁਰਬਾਣੀ ਦੇ ਵਿੱਚ ਦੋਵਾਂ ਪੰਕਤੀਆਂ ਦੇ ਵਿੱਚ ਬਹੁਤ ਸਾਰਾ ਗਿਆਨ ਦਿੱਤਾ ਹੈ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।